ਡੈਡੀ ਦਾ ਬਹੁਤ ਰਾਤ ਨੂੰ ਐਕਸੀਡੈਂਟ ਹੋਇਆ ਤੇ ਅਸੀਂ ਉਹਨਾਂ ਨੂੰ ਸਵੇ ਉਸ ਟਾਈਮ ਕਿਤੇ ਲਿਜਾ ਨਹੀਂ ਸਕੇ। ਸੁਬਾਹ ਸੁਬਾਹ ਅਸੀਂ ਉਹਨਾਂ ਨੂੰ ਸੰਗਰੂਰ ਲੈ ਕੇ ਚਲੇ ਗਏ। ਸੰਗਰੂਰ ਲਿਜਾਣ ਤੋਂ ਬਾਅਦ ਉਹਨਾਂ ਨੇ ਉੱਥੋਂ ਡੈਡੀ ਨੂੰ ਜਵਾਬ ਦੇ ਦਿੱਤਾ ਤੇ ਉਹਨਾਂ ਨੇ ਪਟਿਆਲੇ ਅੱਗੇ ਰੈਫਰ ਕਰ ਦਿੱਤਾ। ਪਟਿਆਲੇ ਰੈਫਰ ਕਰਨ ਤੋਂ ਬਾਅਦ ਅਸੀਂ ਰਜਿੰਦਰਾ ਹਸਪੀਟਲ 'ਚ ਚਲੇ ਗਏ। ਐਮਰਜੈਂਸੀ 'ਚੋਂ ਠੀਕ ਹੋਣ ਤੋਂ ਬਾਅਦ ਡੈਡੀ ਨੂੰ ਇੱਕ ਨੋਰਮਲ ਵਾਰਡ 'ਚ ਸ਼ਿਫਟ ਕਰਿਆ ਗਿਆ ਤੇ ਉੱਥੇ ਡੈਡੀ ਨੂੰ ਇੱਕ ਘਟਨਾ ਮਹਿਸੂਸ ਹੋਈ। ਉਹ ਜਦੋਂ ਸੋ ਜਾਂਦੇ ਸੀ ਰਾਤ ਨੂੰ ਤਾਂ ਬਾਰਾਂ ਵਜੇ ਤੋਂ ਬਾਅਦ ਇੱਕ ਲੰਮਾ ਬਹੁਤ, ਜਿਵੇਂ ਸੱਤ ਫੁੱਟ ਅੱਠ ਫੁੱਟ ਦਾ ਲੰਬਾ ਬੰਦਾ ਪਿੱਛੇ ਆ ਜਾਣਾ, ਜਿਹਦੇ ਵਾਲ ਬਿਲਕੁਲ ਖੁੱਲ੍ਹੇ ਸੀਗੇ, ਮੰਨ ਕੇ ਚਲੋ ਵੀ ਉਹਦੇ ਲੰਬੇ ਕੇਸ ਰੱਖੇ ਹੋਏ ਸੀਗੇ, ਚਾਦਰਾ ਲੱਗਿਆ ਹੋਇਆ ਸੀਗਾ। ਉਹ ਡੈਡੀ ਦੇ ਉੱਤੇ ਆ ਕੇ ਖੜ੍ਹ ਜਾਂਦਾ ਬੈਕ ਸਾਈਡ, ਜਿੱਥੇ ਜਿਵੇਂ ਸਿਰ ਹੁੰਦਾ ਜਿੱਧਰ ਬੰਦੇ ਦਾ, ਤੇ ਡੈਡੀ ਵੱਲ ਉਹ ਜਦੋਂ ਦੇਖਦਾ ਉਦੋਂ ਡੈਡੀ ਕੁਛ ਬੋਲ ਨਹੀਂ ਸਕਦੇ ਤੇ ਬਸ ਹੂੰ ਹੂੰ ਕਰੀ ਜਾਂਦੇ, ਜਿਵੇਂ ਆਪਾਂ ਕਈ ਵਾਰ ਸੁਪਨੇ 'ਚ ਨਹੀਂ ਕਰਦੇ। ਉਹ ਬੋਲਣ ਦੀ ਟਰਾਈ ਕਰਦੇ ਸੀ, ਬੋਲ ਨਹੀਂ ਨਿਕਲਦਾ ਸੀ ਉਹਨਾਂ ਦਾ। ਤੇ ਚਾਰ ਵਜੇ ਜਦੋਂ ਗੁਰੂ ਘਰ ਬਾਣੀ ਦਾ ਟਾਈਮ ਹੋ ਜਾਂਦਾ, ਜਿਵੇਂ ਮੰਦਰਾਂ ਮਸੀਤਾਂ 'ਚ ਸਾਰੇ ਚੀਜ਼ਾਂ ਬੋਲ ਸਵੇਰੇ ਸੁਬਾਹ ਸੁਬਾਹ ਟਾਈਮ ਹੁੰਦਾ, ਤਾਂ ਉਸ ਟਾਈਮ ਉਹ ਚਲਾ ਜਾਂਦਾ। ਤਾਂ ਡੈਡੀ ਨੂੰ ਇੱਕ ਦੋ ਦਿਨ ਤਾਂ ਲੱਗਿਆ ਵੀ ਵੈਸੇ ਹੀ ਉਹਨਾਂ ਨੂੰ ਸੁਪਨਾ ਹੁੰਦਾ ਜਾਂ ਜਿਵੇਂ ਵੀ ਲਾ ਲਓ। ਤੇ ਜਦੋਂ ਉਹਨਾਂ ਨੂੰ ਉਹ ਚੀਜ਼ ਜ਼ਿਆਦਾ ਤੰਗ ਕਰਨ ਲੱਗੀ ਤਾਂ ਇਹ ਗੱਲ ਉਹਨਾਂ ਨੇ ਚਾਚਾ ਜੀ ਨਾਲ ਸ਼ੇਅਰ ਕਰੀ ਤੇ ਚਾਚਾ ਜੀ ਨੇ ਮਜ਼ਾਕ 'ਚ ਟਾਲਤੀ ਗੱਲ। ਉਹ ਕਹਿੰਦੇ ਵੀ ਤੈਨੂੰ ਵੈਸੇ ਹੀ ਲੱਗਦਾ ਲੱਗਦਾ ਡੈਡੀ ਨੂੰ ਕਹਿੰਦੇ ਤੇਰੇ ਕਹਿੰਦੇ ਸੱਟ ਇਹਦੇ ਇਹਦੇ ਨਾਲ ਨਾਲ ਸਿਰ 'ਤੇ ਵੀ ਵੱਜੀ ਹੈ, ਕਹਿੰਦੇ ਤੂੰ ਇੱਧਰ ਸੋ ਜਾ ਕਰ, ਮੈਂ ਇਹ ਸਟ੍ਰੈਚਰ 'ਤੇ ਸੋ ਜਾਊਂਗਾ। ਜਦੋਂ ਚਾਚਾ ਜੀ ਉਹ ਸਟ੍ਰੈਚਰ 'ਤੇ ਸੋਏ ਤਾਂ ਸੇਮ ਉਹੀ ਹੋਇਆ, ਬਾਰਾਂ ਵਜੇ ਤੋਂ ਬਾਅਦ ਉਹੀ ਬੰਦਾ ਉਹੀ ਪੋਜੀਸ਼ਨ 'ਚ ਸਿਰ ਦੇ ਉੱਤੇ ਆ ਕੇ ਖੜ੍ਹ ਗਿਆ। ਤਾਂ ਚਾਰ ਵਜੇ ਤੱਕ ਚਾਚਾ ਜੀ ਦੀ ਵੀ ਉਹ ਚੀਜ਼ ਨੇ ਬੋਲਤੀ ਬੰਦ ਕਰ ਦਿੱਤੀ। ਤਾਂ ਸਵੇਰੇ ਚਾਚਾ ਜੀ ਨੇ ਸਾਰੇ ਪਰਿਵਾਰ ਨਾਲ ਗੱਲ ਕਰੀ, ਉੱਥੇ ਮੇਰੇ ਨਾਨਾ ਨਾਨੀ ਸੀਗੇ, ਉਹਨਾਂ ਨਾਲ ਗੱਲ ਕਰੀ ਵੀ ਇੱਥੇ ਕੋਈ ਐਵੇਂ ਦੀ ਚੀਜ਼ ਹੈ ਜਿਹੜੀ ਮੀਨ ਆਉਂਦੀ ਹੈ ਤਾਂ ਚਾਰ ਵਜੇ ਬਾਬਾ ਜੀ ਦੇ ਟਾਈਮ 'ਤੇ ਜਾਂਦੀ ਹੈ, ਵੀ ਉਹਨਾਂ ਟਾਈਮ ਉਹ ਬਹੁਤ ਤੰਗ ਕਰਦੀ ਆ। ਤਾਂ ਸਾਰਿਆਂ ਨੇ ਰਾਏ ਕਰੀ ਵੀ ਉਹਨੂੰ ਚੇਂਜ ਕਰ ਲਓ। ਹੁਣ ਚੇਂਜ ਤਾਂ ਕਰ ਨਹੀਂ ਸਕਦੇ ਕਿਉਂਕਿ ਤੁਹਾਨੂੰ ਪਤਾ ਸਰਕਾਰੀ ਹੋਸਪਿਟਲ ਵੱਡੇ ਹੁੰਦੇ ਨੇ, ਉੱਥੇ ਇਹੋ ਜਿਹੀਆਂ ਚੀਜ਼ਾਂ ਵਾਸਤੇ ਟਾਈਮ ਹੀ ਨਹੀਂ ਹੁੰਦਾ, ਲੋਕ ਨੀਚੇ ਬੈਠੇ ਹੁੰਦੇ ਨੇ ਗਲੂਕੋਜ਼ ਲੈ ਕੇ। ਅਤੇ ਉਸ ਤੋਂ ਬਾਅਦ ਮੰਮੀ ਜੀ ਇੱਥੋਂ ਕੁਛ ਗੁਰੂ ਘਰ ਤੋਂ ਥੋੜ੍ਹਾ ਜਿਹਾ ਮੱਥਾ ਟੇਕ ਕੇ ਜਾਂ ਜਿਵੇਂ ਕੋਈ ਧਾਗਾ ਵਗੈਰਾ ਕੋਈ ਚੀਜ਼ ਲੈ ਜਾਂਦੇ, ਇੱਥੋਂ ਲੈ ਕੇ ਗਏ। ਤਾਂ ਉੱਥੇ ਉਹ ਜਾ ਕੇ ਸਟ੍ਰੈਚਰ ਨਾਲ ਚੀਜ਼ ਬੰਨੀ ਜਿੱਥੇ ਉਹ ਸੌਂਦੇ ਨੇ, ਬੈੱਡ ਟਾਈਪ ਬਣਾਇਆ ਹੋਇਆ ਸੀਗਾ, ਤਾਂ ਉਹ ਚੀਜ਼ ਦੂਰ ਹੋਈ। ਮੀਨ ਇਹ ਇੱਕ ਸੱਚ ਸੀਗਾ ਜੋ ਕੋਈ ਸੁਣਿਆ ਹੋਇਆ ਨਹੀਂ, ਜਾਂ ਇਹ ਮੇਰੀ ਨਿੱਜੀ ਜ਼ਿੰਦਗੀ ਦੀ ਇੱਕ ਕਹਾਣੀ ਸੀ ਜੋ।